ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਲਓ, ਅੱਜ ਮੈਂ ਬਹੁਤ ਹੀ ਤੁਹਾਨੂੰ ਬਹੁਤ ਪਿਆਰਾ ਜਿਹਾ ਲੋਕ ਗੀਤ ਸੁਣਾਉਣ ਲੱਗੀ ਹਾਂ ਅਤੇ ਉਮੀਦ ਹੈ ਤੁਹਾਨੂੰ ਪਸੰਦ ਆਊਗਾ। ਜੇ ਮੇਰਾ ਗੀਤ ਪਸੰਦ ਆਇਆ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਕਮੈਂਟ ਲਿਖਣਾ ਨਾ ਭੁੱਲਿਓ, ਨਾ ਕੰਜੂਸੀ ਕਰਿਆ ਕਰੋ ਕਮੈਂਟ ਲਿਖਣ 'ਚ, ਹੈ ਨਾ। ਅਤੇ ਲਓ, ਹੁਣ ਜਿਹੜੇ ਮੈਂ ਨੁਕਤਾ ਪਾਉਂਗੀ ਉਹ ਫਲਵੈਰੀ ਖਤਮ ਕਰੋ। ਆਹ ਲੋਕਾਂ ਦੇ ਚਿੱਟੇ ਫਲਵੈਰੀ ਨਹੀਂ ਹੋ ਜਾਂਦੀ, ਉਹਦਾ ਬਹੁਤ ਹੀ ਵਧੀਆ ਸਟੀਕ ਮਤਲਬ ਇਲਾਜ ਹੈ, ਸੌਖਾ ਜਿਵੇਂ ਉਹ ਤੁਸੀਂ ਘਰੇ ਹੀ ਕਰ ਸਕਦੇ ਹੋ, ਕਰਕੇ ਦੇਖ ਲਓ, ਹੈ ਨਾ। ਅਤੇ ਲਓ ਫਿਰ ਹੁਣ ਮਾਣੋ ਸਾਡੇ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਅਤੇ ਪਤਾ ਕੀ ਆ, ਜਿਹੜੀਆਂ ਔਰਤਾਂ ਇਹ ਇੱਕ ਘਰ ਵਾਲਾ ਆਪਦੀਆਂ ਘਰ ਵਾਲੀ ਨੂੰ ਇੰਨੀਆਂ ਚੀਜ਼ਾਂ ਲਿਆ ਕੇ ਦਿੰਦਾ, ਪਰ ਉਹ ਨਖਰੇ ਹੀ ਕਰੀ ਜਾਂਦੀ ਆ। ਸਾਡੇ ਔਰਤਾਂ 'ਚ ਨਖਰੇ ਬਾਹਲੇ, ਇੰਨਾ ਨਹੀਂ ਸਿਰ ਚੜ੍ਹਾਉਣਾ ਚਾਹੀਦਾ, ਹੈ ਨਾ। ਫਿਰ ਵਿਚਾਰਾ ਹਾਰ ਕੇ ਕਹਿੰਦਾ ਪੇਕਿਆਂ ਨੂੰ ਭਜਾ ਦੂਗਾ, ਫਿਰ ਮਾੜੀ ਜਿਹੀ ਮੰਨ ਹੋਈ। ਬਾਕੀ ਤੁਸੀਂ ਗੀਤ ਸੁਣਿਓ, ਹੈ ਨਾ। ਅਤੇ ਅਸੀਂ ਤਾਂ ਫਿਰ ਮਾੜਾ ਜਿਹਾ ਹੌਸਲੇ ਨਾਲ ਹੀ ਠੀਕ ਹੁੰਦੇ ਹਾਂ।
ਲਾਸਟ 'ਚ ਫਿਰ ਪਤਾ ਲੱਗ ਗਿਆ।
ਹਾਂ, ਬਾਹਲਾ ਨਾ ਤੰਗ ਕਰਿਆ ਕਰੋ ਭਾਈ ਮੁੰਡਿਆਂ ਨੂੰ, ਹੈ ਨਾ। ਲਓ ਮਾਣੋ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਹਰੀਆਂ ਹਰੀਆਂ ਗੰਦਲਾਂ ਨੀ ਬਜ਼ਾਰ ਆਈਆਂ, ਨੀ ਬਜ਼ਾਰ ਆਈਆਂ, ਰਾਂਝਾ ਗੰਦਲਾਂ ਦਾ ਮੁੱਲ ਕਰਾਵਦਾ ਏ। ਲੈ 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 ਹੀਰੇ ਨੀ ਮਜਾਜ ਪੱਟੀਏ, ਨੀ ਮਾਝੇ ਦੀ ਜੱਟੀਏ, ਸਾਡਾ ਖੜਿਆਂ ਦਾ ਤਰਸ ਨਾ ਆਵਦਾ ਏ। ਅੱਧੀ ਅੱਧੀ ਰਾਤੀ ਨੀ ਪ੍ਰਭਾਤ ਵੇਲਾ, ਨੀ ਪ੍ਰਭਾਤ ਵੇਲਾ, ਰਾਂਝਾ ਦੁੱਧ ਦਾ ਛੰਨਾ ਬਾਹਰ ਲਿਆਉਂਦਾ ਏ। ਪੀ ਲੈ ਪੀ ਲੈ ਨਾਜ ਨੀ ਮਜਾਜ ਜੱਟੀਏ, ਨੀ ਮਾਝੇ ਦੀਏ ਜੱਟੀਏ, ਸਾਡਾ ਖੜਿਆਂ ਦਾ ਤਰਸ ਨਾ ਆਉਂਦਾ ਏ। ਅੱਧੀ ਅੱਧੀ ਰਾਤੀ ਨੀ ਪ੍ਰਭਾਤ ਵੇਲਾ, ਨੀ ਪ੍ਰਭਾਤ ਵੇਲਾ, ਰਾਂਝਾ ਚੂਰੀ ਦਾ ਛੰਨਾ ਪੁੱਟ ਲਿਆਂਦਾ ਏ। ਖਾ ਲੈ ਖਾ ਲੈ ਨਾਜੋ ਨੀ ਮਜਾਜ ਪੱਟੀਏ, ਨੀ ਮਾਝੇ ਦੀਏ ਜੱਟੀਏ, ਸਾਡਾ ਖੜਿਆਂ ਦਾ ਤਰਸ ਨਾ ਆਉਂਦਾ ਏ। ਸੂਹਾ ਸੂਹਾ ਸਾਲੂ ਨੀ ਗੋਡੇ ਨਾਲ ਜੜਿਆ, ਰਾਂਝਾ ਸਾਲੂ ਦਾ ਮੂਲ ਕਰਾਮਦਾ ਏ। ਲੈ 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 ਨਾਜੋ ਨੀ ਮਜਾਜ ਪੱਟੀਏ, ਨੀ ਮਾਝੇ ਦੀਏ ਜੱਟੀਏ, ਸਾਡਾ ਖੜਿਆਂ ਦਾ ਤਰਸ ਨਾ ਆਉਂਦਾ ਏ। ਸੂਹਾ ਸੂਹਾ ਸ਼ਨੀਲ ਦਾ ਨੀ ਸੂਟ ਲਿਆਂਦਾ, ਨੀ ਮੈਂ ਸੂਟ ਲਿਆਂਦਾ, ਰਾਂਝਾ ਰਾਂਝਾ ਹੱਸ ਹੱਸ ਨਾਜੋ ਨੂੰ ਦਿਖਾਂਵਦਾ ਏ। ਪੈਨ ਪੈਨ ਨਾਜੋ ਨੀ ਮਜਾਜ ਪੱਟੀਏ, ਨੀ ਮਾਝੇ ਦੀਏ ਜੱਟੀਏ, ਸਾਡੀਆਂ ਮਿੰਨਤਾਂ ਦਾ ਤਰਸ ਆਮਦਾ ਏ। ਰਾਂਝਾ ਸਮਝ ਗਿਆ ਕਿ ਤਾਂ ਨਖਰੇ ਹੱਥੀਂ, ਕਿ ਤਾਂ ਨਖਰੇ ਹੱਥੀਂ, ਰਾਂਝਾ ਪੇਕਿਆਂ ਦਾ ਰਾਹ ਦਿਖਾਂਵਦਾ ਏ। ਫਿਰ ਲਾਏ ਕੰਨਾਂ ਨੂੰ ਹੱਥ। ਵੇ ਮੈਂ ਭੁੱਲ ਗਈ ਸਿੰਘਾ, ਵੇ ਮੈਂ ਭੁੱਲ ਗਈ ਸਿੰਘਾ, ਤੇਰਾ ਕਹਿਣਾ ਨਾ ਮੋੜਾਂ, ਵੇ ਤੇਰਾ ਕਹਿਣਾ ਨਾ ਮੋੜਾਂ, ਕਾਹਨੂੰ ਐਡੜਾ ਗੁੱਸਾ ਵੇ ਦਿਖਾਵਦਾ ਏ। ਲਓ ਜੀ, ਗੀਤ ਹੋਇਆ ਪੂਰਾ। ਉਮੀਦ ਆ ਤੁਹਾਨੂੰ ਸਮਝ ਆ ਗਈ ਹੋਣੀ, ਹੈ ਨਾ। ਇੰਨਾ ਵੀ ਨਹੀਂ ਸਿਰ ਚੜਾਉਣਾ ਚਾਹੀਦਾ ਔਰਤਾਂ ਨੂੰ। ਤੇ ਲਓ ਭਾਈ, ਕੋਈ ਜਿੰਨਾ ਜਿੰਨਾ ਕਿਸੇ ਤੋਂ ਵੱਧ ਪਿਆਰ ਕਰਿਆ ਜਾਂਦਾ ਕਰੋ, ਹੈ ਨਾ।
ਕਿਤੇ ਕਿਤੇ ਅਸੀਂ
ਤੇ ਤੀਵੀਆਂ ਫਿਰ ਅਸੀਂ ਚੰਬਲ ਜਾਣਾ, ਸਾਡੀ ਆਦਤ ਇਹੀ ਜਿਹੀ ਹੈ, ਹੈ ਨਾ।
ਕਦੇ ਕਦੇ ਹੁੰਦੀ ਆ ਵੀ ਅਸੀਂ ਭੁੱਲ ਜਾਂਦੇ ਹਾਂ ਵੀ ਇਹ ਸਾਨੂੰ।
ਤੇ ਫਿਰ ਲਓ ਹੁਣ ਤੁਸੀਂ ਮਾਣੋ ਮੇਰੇ ਇਸ ਗੀਤ ਦਾ ਆਨੰਦ। ਤੇ ਚਲੋ ਮੇਰਾ ਤਾਂ ਹੱਸਣ ਦਾ ਸੁਭਾਅ ਹੈ ਨਾ, ਤੇ ਠੀਕ ਹੈ, ਜਿਵੇਂ ਵੀ ਤੋਂ ਘਰ ਚਲਾਇਆ ਜਾਂਦਾ, ਵਧੀਆ ਦਾ ਚੱਲਦਾ। ਤੇ ਲਓ ਹੁਣ ਤੁਸੀਂ ਉਹ ਨੁਕਤੇ ਬਾਰੇ ਮੈਂ ਤੁਹਾਨੂੰ ਦੱਸਿਆ ਸੀ ਵੀ ਉਹਦਾ ਆਪਣਾ ਫਲਵੈਰੀ ਦਾ ਇਲਾਜ ਕਰੋ, ਹੈ ਨਾ। ਉਹ ਨਾ ਫਲਵੈਰੀ ਇੱਕ ਬਾਬਚੀ ਦਵਾਈ ਪੰਸਾਰੀ ਤੋਂ ਮਿਲਦੀ ਹੈ। ਪੰਸਾਰੀ ਦੇ ਜਾਓ, ਦਸ ਵੀਹ ਰੁਪਏ ਦੀ ਬਾਬਚੀ ਲਿਆਓ। ਸਮਝ ਕੇ ਬੱਬੇ ਨੂੰ ਕੰਨਾ ਬਾ ਬੱਬ ਕਹਿੰਦੇ ਨੂੰ ਸਮਝ ਆਉਂਦੀ, ਬੱਬੇ ਨੂੰ ਕੰਨਾ ਬੱਬਾ ਚੱਚੇ ਵਿੱਚ ਕੀ ਬਣ ਗਿਆ ਨਾ ਬਾਬਚੀ। ਬਾਬਚੀ ਪੰਸਾਰੀ ਤੋਂ ਲਿਆਓ, ਬਹੁਤ ਹੀ ਖੱਟੀ ਲੱਸੀ ਹੋਵੇ। ਉਹ ਖੱਟੀ ਲੱਸੀ ਦੇ ਵਿੱਚ ਉਹਦਾ ਮਤਲਬ ਮੇਲ ਕੇ ਉਹਨੂੰ ਫਲਵੈਰੀ ਵਾਲੇ ਦੇ ਲੇਪ ਕਰ ਦਿਓ ਜਿੱਥੇ ਤੇ ਫਲਵੈਰੀ ਹੈ, ਹੈ ਨਾ। ਤੇ ਇਹ ਰੋਗ ਦਾ ਨਾਂ ਕੁਸ਼ਟ ਰੋਗ ਹੈ ਇਹ ਫਲਵੈਰੀ, ਤੇ ਇਹ ਠੀਕ ਹੋ ਜੂ। ਪੰਜ ਸੱਤ ਦਿਨ ਜਦੋਂ ਲੇਪ ਕਰੋਗੇ, ਹੌਲੀ ਹੌਲੀ ਉਹ ਦਾਗ ਮਿਟਣੇ ਸ਼ੁਰੂ ਹੋ ਜਾਣਗੇ, ਪਰਮਾਤਮਾ ਭਲੀ ਕਰੂਗਾ ਤੇ ਸੋ ਸੋਹਣਾ ਚਿਹਰਾ ਬਣ ਜਾਂਦਾ। ਕਿਤੇ ਹੱਥਾਂ 'ਤੇ ਜਿੱਥੇ ਵੀ ਜਿਹਦੇ ਹੈਗੀ ਆ, ਤੁਸੀਂ ਲਾ ਕੇ ਦੇਖੋ, ਹਰ ਹਾਲਤ ਠੀਕ ਹੋਊ। ਦਾਰੁਲ ਸ਼ਫਾ ਬੁੱਕ 'ਚ ਮੈਂ ਇਹ ਪੜ੍ਹਿਆ ਤੇ ਇੱਥੇ ਇੱਕ ਇੱਕ ਪਰਜਾ ਕੁੜੀ ਸੀ, ਉਸ ਕੁੜੀ ਦੇ ਲਾਇਆ ਸੀ, ਉਹ ਠੀਕ ਹੋਈ, ਹੈ ਨਾ। ਤੇ ਲਓ ਤੁਸੀਂ ਹੁਣ ਆਪ ਇਹਨੂੰ ਲਾ ਕੇ ਦੇਖਿਓ ਤੇ ਮੈਨੂੰ ਦਿਓ ਹੁਣ ਛੁੱਟੀਆਂ, ਤੇ ਅਸੀਂ ਫਿਰ ਕੱਲ੍ਹ ਨੂੰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਤੁਹਾਨੂੰ ਮਿਲਾਂਗੇ ਤੇ ਤੁਹਾਡੇ ਫਿਰ ਦਰਸ਼ਨ ਕਰਾਂਗੇ। ਤੇ ਤੁਹਾਡੇ ਦਰਸ਼ਨ ਤਾਂ ਘੱਟ ਹੀ ਹੁੰਦੇ ਨੇ, ਫੋਨ 'ਤੇ ਗੱਲਾਂ ਕਰਦੇ ਤੁਸੀਂ ਤਾਂ ਮੇਰੇ ਨਾਲ ਸਾਡੇ ਹੈਂ। ਤੇ ਲਓ ਹੁਣ ਦਿਓ ਸਾਨੂੰ ਛੁੱਟੀਆਂ। ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਬਈ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਮੈਨੂੰ ਤੁਹਾਡੇ ਸਬਸਕ੍ਰਾਈਬਾਂ ਦੀ ਲੋੜ ਹੈ। ਤੇ ਕਮੈਂਟ ਵੀ ਜ਼ਰੂਰ ਲਿਖਿਆ ਕਰੋ ਤੁਹਾਨੂੰ ਸਾਡਾ ਇਹ ਗੀਤ ਕਿਹੋ ਜਿਹਾ ਲੱਗਿਆ। ਜਿਹਾ ਜਿਹਾ ਵੀ ਲੱਗਿਆ ਉਹੀ ਲਿਖ ਦਿਆ ਕਰੋ, ਕੋਈ ਪਰਵਾਹ ਨਹੀਂ।